Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਅੱਜ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਇੱਕ ਵਾਰ ਫੇਰ ਤੋਂ ਨਿਯੁਕਤੀ ਪੱਤਰ ਵੰਡੇ ਗਏ ਨੇ ਔਰ ਇਸ ਵਾਰ ਸਹਿਕਾਰੀ ਵਿਭਾਗ ਦੇ ਵਿੱਚ ਵੰਡੇ ਗਏ ਨੇ ਪੰਜ ਸੌ ਵੀਹ ਨਿਯੁਕਤੀ ਪੱਤਰ। ਔਰ ਹੁਣੇ-ਹੁਣੇ ਮੁੱਖ ਮੰਤਰੀ ਜਿਹੜੇ ਨੇ ਨਿਯੁਕਤੀ ਪੱਤਰ ਦੇ ਕੇ ਲੰਘੇ ਨੇ। ਇੱਥੇ ਨੌਜਵਾਨ ਮੌਜੂਦ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ, ਨਿਯੁਕਤੀ ਪੱਤਰ ਦਿੱਤੇ ਗਏ ਨੇ। ਕੀ ਨਾਮ ਹੈ ਤੁਹਾਡਾ?
ਮੈਮ, ਮੇਰਾ ਨਾਮ ਸ਼ਿਵਨਾਥ ਹੈ ਜੀ।
ਕਿਹੜੇ ਮਹਿਕਮੇ 'ਚ ਨੌਕਰੀ ਮਿਲੀ ਹੈ ਤੁਹਾਨੂੰ?
ਮੈਮ, ਪੰਜਾਬ ਸਟੇਟ ਕੋਆਪਰੇਟਿਵ ਬੈਂਕ 'ਚ ਮਿਲੀ ਹੈ ਜੀ।
ਅੱਛਾ, ਤੁਸੀਂ ਕਿੰਨੀ ਦੇਰ ਦੀ ਇਹਦੇ ਉੱਤੇ ਮਿਹਨਤ ਕਰ ਰਹੇ ਸੀ? ਕਿਹੋ ਜਿਹਾ ਲੱਗ ਰਿਹਾ ਅੱਜ ਨਿਯੁਕਤੀ ਪੱਤਰ ਹੱਥ ਦੇ ਵਿੱਚ ਹੈ?
ਮਿਹਨਤ ਤਾਂ ਮੈਮ ਕਈ ਸਾਲ ਹੋ ਗਏ ਸੀ ਸਾਨੂੰ ਕਰਦਿਆਂ ਨੂੰ ਜੀ, ਅਤੇ ਇਹ ਐਗਜ਼ਾਮ ਮੈਂ ਦੋ ਹਜ਼ਾਰ ਬਾਈ 'ਚ ਆਇਆ ਸੀਗਾ ਅਤੇ ਅਸੀਂ ਭਰਿਆ ਸੀਗਾ, ਜੂਨ 'ਚ ਐਗਜ਼ਾਮ ਹੋਇਆ ਸੀਗਾ।
ਹੂੰ ਹੂੰ
ਚਲੋ ਵਿਦਇਨ ਸਿਕਸ ਮੰਥਸ ਸਭ ਕੁਛ ਹੋ ਕੇ ਟਾਈਪ ਟੈਸਟ ਹੋਇਆ ਸੀ, ਸਾਰੇ ਟੈਸਟ ਕਲੀਅਰ ਕਰਕੇ ਅੱਜ ਸਾਨੂੰ ਅਪੋਇੰਟਮੈਂਟ ਲੈਟਰ ਮਿਲ ਗਏ ਅਤੇ ਅੱਛਾ ਮਹਿਸੂਸ ਕਰ ਰਿਹਾ ਮੈਂ, ਬਹੁਤ ਵਧੀਆ।
ਕਿੰਨਾ ਕੁ ਕਿੰਨਾ ਕੁ ਪੋਜ਼ਿਟਿਵ ਤੁਸੀਂ ਸਰਕਾਰ ਦੇ ਇਸ ਚੀਜ਼ਾਂ ਨੂੰ ਦੇਖਦੇ ਹੋ ਕਿ ਪਹਿਲਾਂ ਨੌਕਰੀਆਂ ਦੋ ਦੋ ਤਿੰਨ ਤਿੰਨ ਸਾਲ ਜਿਹੜਾ ਨਹੀਂ ਮਿਲਦੀਆਂ ਸੀ, ਹੁਣ ਛੇ ਮਹੀਨਿਆਂ ਦੇ ਵਿੱਚ ਤੁਹਾਡੇ ਹੱਥ 'ਚ ਨਿਯੁਕਤੀ ਪੱਤਰ ਹੈ?
ਮੈਮ, ਬਹੁਤ ਸ਼ਲਾਘਾਯੋਗ ਕਦਮ ਹੈ ਜੀ ਸਰਕਾਰ ਦਾ ਕਿ ਹੋਇਆ। ਬਾਕੀ ਮੈਮ, ਇਹ ਐਗਜ਼ਾਮ ਥੋੜ੍ਹਾ ਇੱਦਾਂ ਦਾ ਸੀਗਾ, ਕਈ ਐਗਜ਼ਾਮ 'ਚ ਰਿਟਸ ਪੈ ਜਾਂਦੀਆਂ ਨੇ, ਸਾਡੇ ਐਗਜ਼ਾਮ 'ਚ ਕੁਛ ਇੱਦਾਂ ਦਾ ਹੋਇਆ ਨਹੀਂ, ਕਿਉਂਕਿ ਮੈਮ ਬਹੁਤ ਅੱਛਾ ਤਰੀਕੇ ਨਾਲ, ਬੜੇ ਵਧੀਆ ਤਰੀਕੇ ਨਾਲ, ਬਹੁਤ ਜਲਦੀ ਸਭ ਕੁਛ ਹੋਇਆ ਜੀ, ਇਮਾਨਦਾਰੀ ਨਾਲ ਪੂਰੀ, ਕੋਈ ਉਹ ਨਹੀਂ, ਔਨ ਮੈਰਿਟ, ਹਰ ਬੱਚਾ ਔਨ ਮੈਰਿਟ ਆਇਆ ਜੀ।
ਬਿਲਕੁਲ, ਦੇਖੋ ਇਹ ਖੁਦ ਕਹਿਣਾ ਵੱਡੀ ਗੱਲ ਹੁੰਦੀ ਕਿ ਔਨ ਮੈਰਿਟ ਹੈ ਨਾ। ਕੀ ਨਾਮ ਹੈ ਤੁਹਾਡਾ?
ਮੈਮ, ਮੇਰਾ ਨਾਮ ਸ਼ੁਭਮ ਕੁਮਾਰ।
ਸ਼ੁਭਮ, ਕਿਹੜੇ ਮਹਿਕਮੇ ਦੇ ਵਿੱਚ ਨੌਕਰੀ ਮਿਲੀ ਹੈ?
ਮੈਮ, ਮੇਰਾ ਪੰਜਾਬ ਸਟੇਟ ਕੋਆਪਰੇਟਿਵ ਬੈਂਕ 'ਚ ਹੋਇਆ। ਵੈਸੇ ਮੇਰੀ ਫੀਲਡ ਵੀ ਕਮਰਸ ਦੀ ਹੈ ਬੈਕਗ੍ਰਾਉਂਡ, ਅਤੇ ਮੈਨੂੰ ਚਾਹੀਦੀ ਵੀ ਬੈਂਕ ਦੀ ਸੀਗੀ ਜਿਹੜੀ ਮਤਲਬ ਹਾਂ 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 ਜੀ, ਮੈਨੂੰ ਮਨ ਚਾਹੀ ਮੈਨੂੰ ਜੋਬ ਮਿਲ ਗਈ, ਮਤਲਬ ਉਹ ਵੀ ਸਰਕਾਰੀ ਜੋਬ ਮਿਲ ਗਈ ਬੈਂਕ ਦੇ ਵਿੱਚ।
ਅੱਛਾ ਅੱਛਾ, ਖੁਸ਼ ਹੋ ਮਤਲਬ ਤੁਸੀਂ ਜਿਹੜੀ ਚੀਜ਼ ਸੋਚ ਕੇ ਤੁਸੀਂ ਪੜ੍ਹਾਈ ਸ਼ੁਰੂ ਕੀਤੀ ਸੀ, ਉਹ 'ਚ ਨੌਕਰੀ ਹੈ ਅੱਜ। ਹਾਂ,
ਮਤਲਬ ਬਹੁਤ ਐਕਸਾਈਟਮੈਂਟ ਹੈ, ਹੁਣ ਤਾਂ ਫਟਾਫਟ ਹੋ ਰਿਹਾ ਵੀ ਘਰੇ ਜਾਈਏ ਅਤੇ ਫੈਮਿਲੀ ਨੂੰ ਮਿਲੀਏ, ਉਹਨਾਂ ਨੂੰ ਵੀ ਕਿਆ ਕਿੱਦਾਂ ਦਾ ਉਹ ਫੀਲ ਕਰ ਰਹੇ ਨੇ ਉਹ ਵੀ ਦੇਖੀਏ, ਅਸੀਂ ਵੀ ਦੇਖੀਏ।
ਪਰਿਵਾਰ ਨੇ ਕਿੰਨਾ ਕੁ ਪਿੱਛੋਂ ਸਾਥ ਦਿੱਤਾ? ਕਿਉਂਕਿ ਸਭ ਤੋਂ ਵੱਡਾ ਸਪੋਰਟ ਪਰਿਵਾਰ ਦਾ ਹੁੰਦਾ ਜਿਸ ਵਕਤ ਇੱਕ ਬੱਚੇ ਨੂੰ ਪੜ੍ਹਾਉਣਾ ਹੁੰਦਾ ਆ। ਉਹਨਾਂ ਦਾ ਕਿੱਥੇ ਕਿ ਜਿਸ ਵਕਤ ਤੁਹਾਨੂੰ ਪਤਾ ਲੱਗਾ, ਮੇਲ ਆਈ, ਫੋਨ ਆਇਆ ਕਿ ਬਈ ਤੁਹਾਨੂੰ ਨਿਯੁਕਤੀ ਪੱਤਰ ਦਿੱਤਾ ਜਾਣਾ ਆ?
ਅਗਰ ਮੈਂ ਕਹਾਂ ਮੈਮ, ਮੇਰੇ ਸਭ ਤੋਂ ਵੱਡਾ ਸਪੋਰਟਰ ਹੈ ਮੇਰਾ ਫਾਦਰ ਦਾ, ਅਤੇ ਮੇਰੇ ਫਾਦਰ ਹੈਗੇ ਫੈਕਟਰੀ ਦੇ ਵਿੱਚ ਵਰਕਰ ਨੇ, ਅਤੇ ਉਹਨਾਂ ਨੇ ਮੈਨੂੰ ਕਦੇ ਨਹੀਂ ਕਿਹਾ ਹੈਗਾ ਵੀ ਤੂੰ ਕੰਮ ਲੱਗ ਜਾ ਜਾਂ ਤੇਰੀ ਇੰਨੀ ਏਜ ਹੋ ਗਈ ਆ ਕੁਛ ਵੀ। ਉਹ ਕਹਿੰਦੇ ਬਸ ਤੂੰ ਪੜ੍ਹ, ਅਤੇ ਜਦੋਂ ਤੈਨੂੰ ਲੱਗੇ ਵੀ ਹਾਂ ਵੀ ਮੇਰੇ ਤੋਂ ਨਹੀਂ ਹੋ ਰਿਹਾ ਹੈਗਾ, ਵੀ ਮੈਂ ਹੁਣ ਕੰਮ ਕਰਨਾ ਹੀ ਪਊਗਾ ਮੈਨੂੰ, ਜੇ ਤੇਰਾ ਪੜ੍ਹਨਾ ਹੋ ਗਿਆ ਤਾਂ ਠੀਕ ਹੈ, ਬਾਕੀ ਤੇਰੀ ਮਰਜ਼ੀ ਹੈ, ਜਦ ਤੱਕ ਤੈਨੂੰ ਪੇਪਰ ਦੇਣਾ ਟਰਾਈ ਕਰ ਆਪਣਾ, ਜਿਹੜੀ ਮਨ ਚਾਹੀ ਤੈਨੇ ਜੋਬ ਲੈਣੀ ਉਹ ਜੋਬ ਲੈ, ਆਪਣਾ ਸਿਕਿਉਰ ਕਰ।
ਹੂੰ
ਇੱਥੇ ਤੱਕ ਰਾਤ ਜਦੋਂ ਮੈਨੂੰ ਕੋਲ ਆਈ ਅਤੇ ਮੈਨੂੰ ਪਹਿਲਾਂ ਮੈंਨੇ ਆਪਣੇ ਫਾਦਰ ਸਾਹਿਬ ਨੂੰ ਦੱਸਿਆ, ਉਹ ਤਾਂ ਇੱਥੇ ਤੱਕ ਹੋ ਗਏ ਵੀ ਮੈਂ ਗੱਡੀ ਕਰਾਉਣਾ ਤੇਰੇ ਵਾਸਤੇ, ਹਾਂ ਵੀ ਮੈਂ ਗੱਡੀ ਕਰਾਉਣਾ ਅਤੇ ਆਪਾਂ ਆਪ ਚੱਲਦੇ ਹਾਂ ਉੱਥੇ।
ਹੂੰ ਅੱਛਾ,
ਅਤੇ ਐਟ ਏ ਟਾਈਮ 'ਤੇ ਬੜੀ ਉਹ ਹੋਈ, ਅਤੇ ਫਿਰ ਬਾਅਦ 'ਚੋਂ ਫਾਦਰ ਸਾਹਿਬ ਵੀ ਥੋੜ੍ਹੇ ਜਿਹੇ ਬਿਮਾਰ ਹੋ ਗਏ ਸੀਗੇ ਸਵੇਰ ਨੂੰ, ਤਾਂ ਮੈਂ ਚਲੋ ਮੈਂ ਕੈਬ ਕੂਬ ਕਰਾ ਕੇ ਫਿਰ ਮੈਂ ਆਪ ਹੀ ਆ ਗਿਆ ਸੀਗਾ।
ਹੂੰ। ਤੇ ਜਿਸ ਵਕਤ ਅਸੀਂ ਦੇਖਦੇ ਹਾਂ ਨਾ, ਇਹਨਾਂ ਵਿੱਚ ਪੜ੍ਹਾਈ ਵੀ ਕਰਨੀ ਪੈਂਦੀ ਹੈ, ਇਹਨਾਂ ਵਾਸਤੇ ਐਗਜ਼ਾਮ ਵਾਸਤੇ ਪ੍ਰਿਪੇਅਰ ਵੀ ਕਰਨਾ ਪੈਂਦਾ ਹੈ।
ਹਾਂਜੀ
ਬਹੁਤ ਸਾਰੇ ਉਹ ਨੌਜਵਾਨ ਤੁਹਾਨੂੰ ਦੇਖ ਵੀ ਰਹੇ ਹੋਣਗੇ ਜਿਹੜੇ ਹਜੇ ਕੋਸ਼ਿਸ਼ ਕਰ ਰਹੇ ਹੋਣਗੇ ਕਿਤੇ ਨਾ ਕਿਤੇ।
ਹਾਂਜੀ।
ਤੁਸੀਂ ਆਪਣੀ ਜਰਨੀ ਜ਼ਰੂਰ ਦੱਸੋ, ਕਿਵੇਂ ਤਿਆਰੀਆਂ ਕੀਤੀਆਂ, ਕਿੰਨੀ ਦੇਰ ਪੜ੍ਹਦੇ ਸੀ, ਕੀ ਕੀ ਚੀਜ਼ਾਂ ਦੇ ਉੱਤੇ ਜ਼ਿਆਦਾ ਫੋਕਸ ਸੀਗਾ?
ਮੈਮ, ਫਸਟ ਮੇਰਾ ਪਲਾਨ ਹੀ ਹੋਰ ਸੀਗਾ, ਮੈਨੇ ਐਮ ਬੀ ਏ ਕਰਨੀ ਸੀ।
ਹੂੰ
ਅਸਲ 'ਚ ਐਮ ਬੀ ਏ ਕਰਨ ਵਾਸਤੇ ਮੈਂ ਸਾਊਥ ਤੱਕ ਦਾ ਪਲਾਨ ਕਰ ਲਿਆ ਸੀਗਾ ਅਤੇ ਮੈਂ ਇਹ ਪਲਾਨ ਕਰ ਲਿਆ, ਇੱਥੇ ਤੱਕ ਟਿਕਟ ਵਗੈਰਾ ਸਭ ਕੁਛ ਹੋ ਗਿਆ ਸੀਗਾ ਮੇਰਾ।
ਹੂੰ ਅੱਛਾ
ਐਟ ਏ ਟਾਈਮ 'ਤੇ ਮੇਰਾ ਕੀ ਹੋਇਆ, ਜਿੱਥੇ ਮੈਨੇ ਜਾਣਾ ਸੀਗਾ, ਜਿਹੜਾ ਮੈਂ ਟੈਸਟ ਦੀ ਤਿਆਰੀ ਕਰ ਰਿਹਾ ਸੀਗਾ, ਉਹ ਟੈਸਟ ਹੀ ਕੈਂਸਲ ਹੋ ਗਿਆ।
ਅੱਛਾ।
ਐਡੀ ਮਤਲਬ ਮੇਰੇ ਨਾਲ ਡੈਸਟਨੀ ਲਾ ਲਓ ਵੀ ਮੇਰੇ ਇੱਧਰ ਨੂੰ ਸੀਗਾ।
ਹੂੰ
ਅਤੇ ਫਿਰ ਮੈਨੂੰ ਮਤਲਬ ਮੇਰੇ ਸਰ ਅਮਨ ਸਰ ਨੇ, ਅਮਨ ਸਰ ਬੈਲਮੋਟ ਚਲਾਉਂਦੇ ਨੇ ਉਹ ਸੁਨਾਮ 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 ਦੇ ਵਿੱਚ, ਅਤੇ ਉਹਨਾਂ ਨੂੰ ਮਿਲਿਆ ਮੈਂ ਅਤੇ ਉਹਨਾਂ ਨੇ ਅੱਡਾ ਗਾਈਡ ਕੀਤਾ।
ਹੂੰ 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 ਹੂੰ
ਅੱਜ ਮੈਂ ਉਹਨਾਂ ਦੇ ਉਹ ਮਤਲਬ ਤੁਸੀਂ ਕਹਿ ਸਕਦੇ ਹੋ ਗਾਈਡੈਂਸ ਦੇ ਵਿੱਚ ਅੱਜ ਮੈਂ ਇੱਥੇ ਖੜ੍ਹਾ।
ਇੱਕ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ, ਕਹਿੰਦੇ ਕਿ ਇਹਨੂੰ ਆਪਣੀ ਪਹਿਲੀ ਨੌਕਰੀ ਵੀ ਨਹੀਂ ਸਮਝਣਾ ਤੇ ਆਖਰੀ ਵੀ ਨਹੀਂ ਸਮਝਣਾ।
ਹਾਂਜੀ ਸਰ। ਨਹੀਂ ਨਹੀਂ ਸਰ।
ਹੁਣ ਅੱਗੇ ਦੀ ਵੀ ਤਿਆਰੀ ਕਰੋਗੇ?
ਹਾਂਜੀ ਹਾਂਜੀ ਮੈਮ, ਅੱਗੇ ਦੀ ਵੀ ਤਿਆਰੀ ਖਿੱਚਾਂਗੇ ਹੁਣ।
ਬਿਲਕੁਲ, ਦੇਖੋ ਇਹ ਇੱਕ ਪੋਜ਼ਿਟਿਵ ਨੋਟ ਹੈ ਕਿ ਅਸੀਂ ਅੱਗੇ ਦੀ ਵੀ ਤਿਆਰੀ ਜ਼ਰੂਰ ਕਰਾਂਗੇ, ਲੇਕਿਨ ਲਗਾਤਾਰ ਜਿਹੜੇ ਨੇ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ। ਜਿਵੇਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਅੱਜ ਪੰਜ ਸੌ ਵੀਹ ਨੂੰ ਦਿੱਤਾ ਆ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸੀ ਮਹੀਨੇ ਦੇ ਵਿੱਚ ਤੀਜੇ ਚੌਥੇ ਦਿਨ ਜਿਹੜਾ ਆ ਉਹ ਪੰਜ ਸੌ ਨੱਬੇ ਹੋਰ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ। ਦੋ ਮਹਿਲਾਵਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਗੁਰਪ੍ਰੀਤ, ਕਿੱਦਾਂ ਦੀ ਤਿਆਰੀ ਕੀਤੀ ਸੀਗੀ ਕਿ ਅੱਜ ਮੁੱਖ ਮੰਤਰੀ ਸਾਹਿਬ ਅੱਜ ਨਿਯੁਕਤੀ ਪੱਤਰ ਦੇ ਕੇ ਗਏ ਨੇ, ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਮੈਮ। ਤਿਆਰੀ ਮੈਮ ਸਾਰੇ ਸਬਜੈਕਟ ਹੀ ਪੜ੍ਹਨੇ ਪੈਂਦੇ ਆ ਤੇ ਤਿਆਰੀ ਮਤਲਬ ਸਾਰੇ ਸ- ਕੋਈ ਵੀ ਇੱਕ ਸਬਜੈਕਟ ਆਪਾਂ ਛੱਡ ਕੇ ਪੇਪਰ ਨਹੀਂ ਦੇ ਸਕਦੇ ਹੈਗੇ, ਤੇ ਬਾਕੀ ਮਤਲਬ ਜਿੰਨਾ ਵੀ ਪੜ੍ਹਿਆ ਜਾ ਸਕਦਾ ਹੈ ਉਹਨਾਂ ਪੜ੍ਹ ਕੇ ਆਪਦੀ ਤਿਆਰੀ।
ਹੂੰ
ਇਹ ਨਹੀਂ ਹੈ ਵੀ ਮਤਲਬ ਜਿਵੇਂ ਬਿਨਾਂ ਪੜ੍ਹੇ ਤੋਂ ਅੱਗੇ ਪੇਪਰ ਹੋ ਜਾਂਦੇ ਸੀਗੇ ਵੀ ਕੋਈ ਸਿਫਾਰਿਸ਼ ਚੱਲ ਗਈ, ਹੁਣ ਤਾਂ ਬਸ ਜੇ ਪੜਾਂਗੇ ਤੇ ਪੇਪਰ ਆਪਣਾ ਕਲੀਅਰ ਹੋਣਾ, ਨਹੀਂ ਤੇ ਨਹੀਂ।
ਹੂੰ ਅੱਛਾ ਲੱਗ ਰਿਹਾ ਕਿ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਚੜਾਏ ਤੋਂ ਤੁਹਾਨੂੰ ਨੌਕਰੀ ਮਿਲ ਗਈ, ਸਰਕਾਰੀ ਨੌਕਰੀ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਘਰ ਦੇ ਕੀ ਕਹਿੰਦੇ ਨੇ? ਘਰਦਿਆਂ ਦਾ ਪ੍ਰੈਸ਼ਰ ਕਿੰਨਾ ਕੁ ਸੀਗਾ ਕਿ ਨੌਕਰੀ ਕਰ ਲੈ ਬਈ, ਛੇਤੀ ਛੇਤੀ ਕਰ ਲੈ, ਨਹੀਂ ਤਾਂ ਵਿਆਹ ਦੇਣਾ?
ਨਹੀਂ ਨਹੀਂ, ਪ੍ਰੈਸ਼ਰ ਤਾਂ ਕੋਈ ਨਹੀਂ ਸੀਗਾ, ਪਰ ਡੈਡੀ ਐਵੇਂ ਅੱਜ ਅੱਜ ਵੀ ਡੈਡੀ ਆਏ ਕਹਿੰਦੇ ਸੀ ਵੀ ਮੈਨੂੰ ਨਹੀਂ ਉਮੀਦ ਸੀਗੀ ਵੀ ਬੁਲਾ ਲੈਣਗੇ। ਜਿਵੇਂ ਅੱਗੇ ਬਹੁਤ ਵਾਰੀ ਨਾ ਮੇਰੇ ਡਾਕੂਮੈਂਟ ਵੈਰੀਫਿਕੇਸ਼ਨ ਤੱਕ ਹੋ ਕੇ ਅੱਗੇ ਮੇਰੀ ਮਤਲਬ ਹੁੰਦੀ ਨਹੀਂ ਗੀ, ਐਵੇਂ ਜੁਆਇਨਿੰਗ ਨਹੀਂ ਹੁੰਦੀ ਗੀ।
ਹੂੰ
ਕੋਈ ਕਹਿੰਦਾ ਦੋ ਲੱਖ ਦੇ ਦਿਓ ਡੈਡੀ ਨੂੰ, ਕੋਈ ਕਹਿੰਦਾ ਚਾਰ ਲੱਖ ਦੇ ਦਿਓ। ਮੈਂ ਕਹਿੰਦਾ ਨਹੀਂ ਡੈਡੀ, ਆਪਾਂ ਪੈਸੇ ਨਹੀਂ ਦੇਣੇ, ਵੀ ਆਪਾਂ ਦੀ ਮਿਹਨਤ ਨਾਲ ਹੋਣਾ, ਇੰਨਾ ਪੜ੍ਹਿਆ, ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਗਈ, ਜੇ ਆਪਾਂ ਨੂੰ ਰੱਖ ਲੈਣਗੇ ਤਾਂ ਠੀਕ, ਜੇ ਪੈਸੇ ਵਾਲੇ ਨੂੰ ਰੱਖ ਲੈਣਗੇ ਤੇ ਆਪਾਂ ਫੇਰ ਕਦੇ ਤਾਂ ਆਪਣੀ ਸੁਣੀ ਜਾਊਗੀ ਨਾ।
ਹੂੰ ਹੂੰ
ਅੱਜ ਰੱਬ ਨੇ ਸੁਣ ਲਈ, ਸ਼ੁਕਰ ਹੈ ਪਰਮਾਤਮਾ ਦਾ।
ਬਿਲਕੁਲ, ਬਹੁਤ ਵਧੀਆ ਗੱਲ ਹੈ ਕਿ ਰੱਬ ਨੇ ਸੁਣੀ, ਤੁਸੀਂ ਇਸ ਮੁਕਾਮ ਤੇ ਹੋ ਅੱਜ ਕਿ ਤੁਹਾਨੂੰ ਇਹ ਨੌਕਰੀ ਮਿਲੀ। ਮੁੱਖ ਮੰਤਰੀ ਸਾਹਿਬ ਦੇ ਕੁਝ ਸ਼ਬਦ ਸੀ, ਉਹਨਾਂ ਨੇ ਕਿਹਾ ਸੀ ਇਹਨੂੰ ਆਪਣੀ ਪਹਿਲੀ ਔਰ ਆਖਰੀ ਨੌਕਰੀ ਨਹੀਂ ਸਮਝਣਾ, ਹਜੇ ਬਹੁਤ ਸਾਰੀਆਂ ਚੀਜ਼ਾਂ ਬਾਕੀ ਨੇ।
ਹਾਂਜੀ ਹਾਂਜੀ
ਹੁਣ ਅੱਗੇ ਆਪਣੇ ਪੋਸਟ ਨੂੰ ਵਧਾਉਣ ਵਾਸਤੇ ਵੀ ਕੰਮ ਕਰੋਗੇ?
ਹਾਂਜੀ ਮੈਮ, ਤਿਆਰੀ ਕਰਦੇ ਆ ਨਾਲ ਅਠਾਈ ਤਰੀਕ ਨੂੰ ਅੱਗੇ ਵੀ ਪੇਪਰ ਹੈ, ਉਹ ਵੀ ਹੁਣ ਜਿਵੇਂ ਜਿਵੇਂ ਤਿਆਰੀ ਚੱਲ ਚੱਲੀ ਜਾਊਗੀ ਅੱਗੇ ਅੱਗੇ ਸਾਰੇ ਪੇਪਰ ਤਾਂ ਦੇਵਾਂਗੇ ਹੀ।
ਇਹ ਇਸ ਸਰਕਾਰ ਦੇ ਵਿੱਚ ਪਹਿਲੀ ਨੌਕਰੀ ਹੈ ਤੁਹਾਡੀ?
ਹਾਂਜੀ ਮੈਮ।
ਬਿਲਕੁਲ, ਦੇਖੋ, ਇਹ ਲਗਾਤਾਰ ਤੁਹਾਡੀ ਅਸੀਂ ਨੌਜਵਾਨਾਂ ਦੇ ਨਾਲ ਗੱਲ ਕਰਵਾ ਰਹੇ ਹਾਂ, ਜਿਹੜੇ ਨੌਜਵਾਨ ਅ, ਪੜ੍ਹ ਕੇ ਆ ਰਹੇ ਨੇ। ਅਸੀਂ ਹੋਰ ਵੀ ਲੋਕ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਵਾਵਾਂਗੇ। ਔਰ ਅ, ਜੇਕਰ ਗੱਲ ਕਰੀਏ ਲਗਾਤਾਰ ਜਿਹੜੇ ਅ, ਇਸ ਵਕਤ ਟੈਗੋਰ ਥੀਏਟਰ ਦੇ ਬਾਹਰ ਅਸੀਂ ਮੌਜੂਦ ਹਾਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨਿਯੁਕਤੀ ਪੱਤਰ ਅ, ਲੈ ਕੇ ਸਾਹਮਣੇ ਆ ਰਹੇ ਨੇ। ਕੀ ਨਾਮ ਕੀ ਹੈ ਤੁਹਾਡਾ?
ਸਤਿਗੁਰਜੀਤ ਸਿੰਘ ਜੀ।
ਸਤਿਗੁਰ ਜੀ, ਕਿਹੜੇ ਮਹਿਕਮੇ 'ਚ ਨੌਕਰੀ ਮਿਲੀ ਹੈ?
ਕੋਆਪਰੇਟਿਵ ਬੈਂਕ ਜੀ।
ਇਹ ਪੇਪਰ ਕਦੋਂ ਹੋਇਆ ਸੀ? ਕਿੰਨੀ ਕੁ ਦੇਰ 'ਚ ਸਾਰਾ ਪ੍ਰੋਸੈਸ ਕੰਪਲੀਟ ਹੋ ਗਿਆ?
ਇਹ ਪੇਪਰ ਪੱਚੀ ਮਈ ਨੂੰ ਹੋਇਆ ਸੀਗਾ ਜੀ।
ਅੱਛਾ।
ਤੇ ਉਸ ਤੋਂ ਬਾਅਦ ਇੱਕ ਸਤੰਬਰ ਨੂੰ ਟਾਈਪਿੰਗ ਹੋਈ ਸੀਗੀ ਜੀ, ਤੇ ਅੱਜ ਜੁਆਇਨਿੰਗ ਲੈਟਰ ਮਿਲ ਗਈ ਜੀ।
ਹੂੰ। ਖੁਸ਼ ਹੋ ਜਿਸ ਤਰੀਕੇ ਦੇ ਨਾਲ ਜਲਦੀ ਜਲਦੀ ਸਾਰਾ ਕੰਮ ਹੋਇਆ, ਅੱਜ ਜੁਆਇਨਿੰਗ ਵੀ ਮਿਲ ਗਈ?
ਬਹੁਤ ਖੁਸ਼ ਹਾਂ ਜੀ, ਇੰਨਾ ਛੇਤੀ ਤਾਂ ਕਦੇ ਪਹਿਲਾਂ ਮਿਲੇ ਹੀ ਨਹੀਂ ਸੀ। ਤਿੰਨ ਤਿੰਨ ਚਾਰ ਚਾਰ ਸਾਲ ਲੱਗ ਜਾਂਦੇ ਸੀਗੇ ਜੁਆਇਨਿੰਗ ਲੈਟਰ ਮਿਲਣ ਨੂੰ ਜੀ।
ਹਾਂ।
ਇਹਨਾਂ ਨੇ ਛੇ ਮਹੀਨਿਆਂ ਦੇ ਵਿੱਚ ਹੀ ਦੇ ਤੇ, ਬਹੁਤ ਤੇਜ਼ੀ ਨਾਲ ਕੰਮ ਹੋ ਰਿਹਾ ਜੀ।
ਹੂੰ ਹੁਣ ਕੰਮ ਆਪਣਾ ਭਵਿੱਖ ਕਿਵੇਂ ਦੇਖ ਕੇ ਚੱਲਦੇ ਹੋ, ਆਪ ਕਿਵੇਂ ਕੰਮ ਕਰੋਗੇ? ਜੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪਤਾ ਨਹੀਂ ਹੁੰਦਾ ਕੌਣ ਤੁਹਾਡੇ ਕੋਲ ਅਰਦਾਸ ਕਰਕੇ ਆਊਗਾ, ਕਿ ਬੜਾ ਜਿਹੜਾ ਵੀ ਬੰਦਾ ਬੈਠਾ ਹੋਵੇ ਸਾਹਮਣੇ ਉਹ ਸਾਡਾ ਕੰਮ ਕਰਨ ਵਾਲਾ ਹੋਵੇ, ਆਪਣਾ ਕੰਮ ਦਾ ਟੀਚਾ ਕਿਵੇਂ ਮਿੱਥ ਕੇ ਚੱਲ ਰਹੇ ਹੋ?
ਇਮਾਨਦਾਰੀ ਨਾਲ ਕੰਮ ਕਰਨ ਦਾ ਟੀਚਾ ਮੈਂ ਇੱਥੇ ਕੇ ਚੱਲਿਆ ਵੀ ਜੇ ਇਮਾਨਦਾਰੀ ਨਾਲ ਨੌਕਰੀ ਮਿਲੀ ਹੈ ਤਾਂ ਇਮਾਨਦਾਰੀ ਨਾਲ ਹੀ ਕੰਮ ਕਰਾਂਗੇ।
ਹੂੰ।
ਜੇ ਕੋਈ ਪੈਸੇ ਦੇ ਕੇ ਲੱਗਦਾ, ਫਿਰ ਉਹ ਸੋਚਦਾ ਵੀ ਮੈਂ ਪੈਸੇ ਦੇ ਕੇ ਲੱਗਿਆ ਤਾਂ ਮੈਂ ਪੈਸੇ ਕਮਾਵਾਂ ਵੀ।
ਹਾਂ।
ਆਪਾਂ ਇਮਾਨਦਾਰੀ ਨਾਲ ਲੱਗੇ ਹਾਂ, ਇਮਾਨਦਾਰੀ ਨਾਲ ਨੌਕਰੀ ਮਿਲੀ ਹੈ ਤਾਂ ਇਮਾਨਦਾਰੀ ਨਾਲ ਹੀ ਕੰਮ ਕਰਾਂਗੇ ਜੀ।
ਅਸੀਂ ਨਾ ਨਾਲ ਨਾਲ ਲੋਕਾਂ ਨੂੰ ਇਹ ਵੀ ਦੱਸ ਰਹੇ ਹਾਂ ਕਿ ਤੁਸੀਂ ਪੇਪਰ ਕਿਵੇਂ ਕਲੀਅਰ ਕੀਤਾ, ਕਿਉਂਕਿ ਬਹੁਤ ਸਾਰੇ ਨੌਜਵਾਨ ਦੇਖ ਰਹੇ ਹੋਣਗੇ, ਉਹ ਵੀ ਜ਼ਰੂਰ ਉਹਨਾਂ ਨੂੰ ਦੱਸੋ ਕਿਵੇਂ ਪੇਪਰ ਕਲੀਅਰ ਕੀਤਾ, ਕਿਵੇਂ ਪੜ੍ਹਾਈ ਕੀਤੀ, ਕੀ ਕੀ ਚੀਜ਼ਾਂ ਰੱਖ ਕੇ ਚੱਲ ਰਹੇ ਸੀ ਨਾਲ।
ਹਾਂਜੀ। ਉਹ ਤਾਂ ਜੀ ਸੈਲਫ ਸਟੱਡੀ 'ਤੇ ਮੇਰਾ ਫੋਕਸ ਜ਼ਿਆਦਾ ਸੀਗਾ। ਲਾਇਬ੍ਰੇਰੀ ਦੇ ਵਿੱਚ ਲਾਇਬ੍ਰੇਰੀ ਜੁਆਇਨ ਕੀਤੀ ਹੋਈ ਸੀ, ਤੇਰ੍ਹਾਂ ਤੇਰ੍ਹਾਂ ਘੰਟੇ ਲਾਇਬ੍ਰੇਰੀ 'ਚ ਬੈਠ ਕੇ ਪੜ੍ਹੇ ਆ ਜੀ।
ਅੱਛਾ।
ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਪੇਪਰ ਕਲੀਅਰ ਕਰਨ ਵਾਸਤੇ ਜੀ।
ਬਿਲਕੁਲ, ਦੇਖੋ, ਇਹ ਮਿਹਨਤ ਕੀਤੀ ਹੈ ਤੇ ਮਿਹਨਤ ਅੱਜ ਰੰਗ ਵੀ ਲਿਆਈ ਹੈ। ਔਰ ਲਗਾਤਾਰ ਤੁਹਾਡੀ ਅਸੀਂ ਨੌਜਵਾਨਾਂ ਦੇ ਨਾਲ ਗੱਲ ਕਰਵਾ ਰਹੇ ਹਾਂ, ਹੋਰ ਵੀ ਨੌਜਵਾਨਾਂ ਦੇ ਨਾਲ ਗੱਲ ਕਰਾਂਗੇ, ਕਿਉਂਕਿ ਅ, ਸਾਰੇ ਜਿਹੜੇ ਨੇ ਨੌਜਵਾਨ ਅ, ਆਪਣੇ ਆਪਣੇ ਢੰਗ ਦੇ ਨਾਲ ਆਪਣੀ ਪੜ੍ਹਾਈ ਕਰਕੇ ਜਿਹੜੇ ਨੇ ਆਏ ਨੇ ਔਰ ਅੱਜ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਿਹੜੇ ਨੇ ਨਿਯੁਕਤੀ ਪੱਤਰ ਅ, ਜ਼ਰੂਰ ਵੰਡੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਹੈ ਤੁਹਾਡਾ?
ਜਗਜੀਤ ਸਿੰਘ ਜੀ।
ਜਗਜੀਤ ਜੀ, ਕਿਹੜੇ ਮਹਿਕਮੇ 'ਚ ਨੌਕਰੀ ਮਿਲੀ ਹੈ?
ਕੋਆਪਰੇਟਿਵ ਬੈਂਕ ਜੀ।
ਕੋਆਪਰੇਟਿਵ ਬੈਂਕ ਦੇ ਵਿੱਚ। ਕਿਹੋ ਜਿਹਾ ਲੱਗ ਰਿਹਾ ਹੈ ਕਿ ਨੌਕਰੀ ਦਾ ਨਿਯੁਕਤੀ ਪੱਤਰ ਅੱਜ ਤੁਸੀਂ ਨਾਲ ਲੈ ਕੇ ਆ ਰਹੇ ਹੋ ਬਾਹਰ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਪਰਿਵਾਰ ਦਾ ਕੀ ਕਹਿਣਾ ਸੀਗਾ ਜਦ ਪਤਾ ਲੱਗਿਆ ਕਿ ਬਈ ਨੌਕਰੀ ਮਿਲ ਗਈ ਹੈ, ਨਿਯੁਕਤੀ ਪੱਤਰ ਲੈਣ ਜਾਣਾ ਚੰਡੀਗੜ੍ਹ?
ਪਰਿਵਾਰ ਨੇ ਬਹੁਤ ਖੁਸ਼ੀ ਕੀਤੀ, ਕਹਿੰਦੇ ਵੀ ਤੈਂ ਫਿਰ ਮੇਰੇ ਭਰਾ ਨੂੰ ਭੇਜਿਆ ਜੀ ਵੱਡੇ ਨੂੰ, ਅਤੇ ਉਹ ਸਿਕਿਉਰਿਟੀ ਗਾਰਡਾਂ ਨੇ ਆਉਣ ਨਹੀਂ ਦਿੱਤਾ, ਕਹਿੰਦੇ ਵੀ ਇੱਕ ਜਣੇ ਹੀ ਜਾ ਸਕਦਾ ਕਹਿੰਦੇ।
ਹਾਂ।
ਅਤੇ ਪਰਿਵਾਰ 'ਚ ਬਹੁਤ ਖੁਸ਼ੀ ਆ, ਕਹਿੰਦੇ ਜਲਦੀ ਤੋਂ ਜਲਦੀ ਆ ਜਾ ਵੀ ਆ ਜਾ, ਆਪਾਂ ਨੇ ਉਹ ਵੀ ਜਲੇਬੀਆਂ ਦਾ ਲੰਗਰ ਲਾਉਣਾ ਘਰੇ।
ਕਿਆ ਬਾਤ ਹੈ! ਇਹ ਮੁੱਖ ਮੰਤਰੀ ਸਾਹਿਬ ਕਹਿ ਕੇ ਵੀ ਗਏ ਕਿ ਬਥੇਰਿਆਂ ਦੇ ਘਰਾਂ ਦੇ ਬਾਹਰ ਅੱਜ ਜਲੇਬੀਆਂ ਦਾ ਲੰਗਰ ਲੱਗਣਾ ਆ।
ਹਾਂਜੀ, ਮੇਰੇ ਬੇਬੇ ਜੀ ਬਹੁਤ ਖੁਸ਼ ਨੇ, ਉਹ ਕਹਿੰਦੇ ਵੀ ਮੇਰੇ ਜਿਉਂਦੇ ਜਿਉਂਦੇ ਜੀ ਵੀ ਤੇ ਤੈਨੂੰ ਨੌਕਰੀ ਲੱਗਣਾ ਦੇਖਣੀ ਚਾਹੁੰਦੇ ਆ ਜੀ, ਉਹ ਅੱਜ ਸੁਪਨਾ ਪੂਰਾ ਹੋ ਗਿਆ।
ਕਿਆ ਬਾਤ ਹੈ! ਇਹਦੇ ਵਾਸਤੇ ਫਿਰ ਮਿਹਨਤ ਕਿੰਨੀ ਕੀਤੀ? ਸੋਚਿਆ ਸੀਗਾ ਕਿ ਇੰਨੀ ਛੇਤੀ ਇਹ ਸੁਪਨਾ ਪੂਰਾ ਹੋਏਗਾ?
ਨਹੀਂ, ਮਿਹਨਤ ਬਹੁਤ ਕੀਤੀ ਜੀ, ਮਤਲਬ ਰਾਤ ਨੂੰ ਅਠਾਰਾਂ ਅਠਾਰਾਂ ਘੰਟੇ ਪੜ੍ਹਿਆ ਜੀ।
ਅੱਛਾ।
ਲਾਇਬ੍ਰੇਰੀ 'ਚ ਸੌਣਾ, ਪੀਣਾ, ਖਾਣਾ ਘੱਟ ਕਰ ਰੱਖਿਆ ਸੀਗਾ ਜੀ ਸਾਰਾ, ਬਸ ਮੇਨ ਫੋਕਸ ਸੀਗਾ ਵੀ।
ਕਿੰਨੀ ਕੁ ਦੇਰ ਦੀ ਪੜ੍ਹਾਈ ਇਹਦੇ ਪਿੱਛੇ ਲੱਗੀ, ਕਿੰਨੀ ਕੁ ਦੇਰ ਦੀ ਮਿਹਨਤ ਸੀ?
ਮੈਂ ਪਹਿਲਾਂ ਮਾਸਟਰ ਕਰਦਾ ਸੀ, ਮਾਸਟਰ ਤੋਂ ਬਾਅਦ ਜੀ ਲਗਾਤਾਰ ਮੈਂ ਇੱਕ ਸਾਲ ਪੂਰੀ ਮਿਹਨਤ ਕੀਤੀ ਹੈ।
ਅੱਛਾ, ਬਿਲਕੁਲ। ਇਹ ਦੇਖੋ, ਲਗਾਤਾਰ ਅਸੀਂ ਨੌਜਵਾਨਾਂ ਦੇ ਨਾਲ ਗੱਲ ਕਰ ਰਹੇ ਹਾਂ, ਨੌਜਵਾਨਾਂ ਦੀਆਂ ਜਿਹੜੀਆਂ ਨਿਯੁਕਤੀਆਂ ਨੇ ਉਹਨਾਂ ਦੇ ਬਾਰੇ ਗੱਲ ਕਰ ਰਹੇ ਹਾਂ। ਕੀ ਨਾਮ ਕੀ ਹੈ ਤੁਹਾਡਾ?
ਮੈਮ, ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ।
ਅਹ ਕਿਹੜੇ ਮਹਿਕਮੇ 'ਚ ਨੌਕਰੀ ਮਿਲੀ ਹੈ?
ਮੈਮ, ਸੀ ਸੀ ਡੀ ਓ 'ਚ ਜੀ ਕਲਰਕ ਦੀ ਪੋਸਟ ਹੈ, ਡਾਟਾ ਐਂਟਰੀ ਆਪਰੇਟਰ ਦੀ ਹੈ ਜੀ।
ਕਿੱਦਾਂ ਦਾ ਲੱਗ ਰਿਹਾ ਨਿਯੁਕਤੀ ਪੱਤਰ ਲੈ ਕੇ?
ਬਹੁਤ ਵਧੀਆ ਲੱਗ
ਕਹਿੰਦੇ ਕਿ ਛੇ ਮਹੀਨਿਆਂ ਦੇ ਵਿੱਚ ਹੱਥਾਂ ਦੇ ਵਿੱਚ ਨਿਯੁਕਤੀ ਪੱਤਰ ਨੇ।
ਹਾਂਜੀ ਹਾਂਜੀ ਮੈਮ, ਮੈਂ ਦੋ ਹਜ਼ਾਰ ਇੱਕੀ ਦਾ ਲੱਗਿਆ ਜੀ। ਉਦੋਂ ਪਟਵਾਰੀ 'ਚੋਂ ਰਹਿ ਗਏ ਸੀ ਮੇਨ 'ਚੋਂ। ਉਹ ਤੋਂ ਬਾਅਦ ਫਿਰ ਉਮੀਦ ਹੈ ਨਹੀਂ ਸੀ ਵੀ ਪੋਸਟਾਂ ਕਿਉਂ ਪੰਜ ਸਾਲ ਬਾਅਦ ਹੀ ਕੱਢਦੀ ਸਰਕਾਰ, ਅਤੇ ਪਰ ਇਹਨਾਂ ਨੇ ਬਹੁਤ ਵਧੀਆ ਕਰਿਆ ਜੀ, ਨਾਲ ਦੀ ਨਾਲ ਜਿਹੜੀਆਂ ਪੋਸਟਾਂ ਆਈ ਗਈਆਂ, ਕੰਟੀਨਿਊ ਕੰਮ ਚੱਲੀ ਗਿਆ।
ਜੀ।
ਹੁਣ ਵੀ ਐਂ ਲਾ ਲਓ ਕੋਈ ਮਹੀਨਾ ਲੰਘਦਾ ਨਹੀਂ ਹੈਗਾ, ਕਦੇ ਕਿਸੇ ਦੀ ਨਿਯੁਕਤੀ ਹੁੰਦੀ ਹੈ ਕੁਛ, ਕਦੇ ਕੁਛ ਹੁੰਦਾ ਜੀ। ਬਹੁਤ ਵਧੀਆ ਲੱਗ ਰਿਹਾ।
ਬਿਲਕੁਲ, ਦੇਖੋ ਨੌਜਵਾਨ ਖੁਸ਼ ਨੇ। ਅਸੀਂ ਉਮੀਦ ਕਰਦੇ ਹਾਂ ਕਿ ਇਹ ਨੌਜਵਾਨੀ ਜਿਹੜੀ ਹੈ, ਜਿਹੜਾ ਸੁਪਨਾ ਲੈ ਕੇ ਚੱਲੇ ਕਿ ਰੰਗਲਾ ਪੰਜਾਬ ਹੋਏਗਾ, ਬਿਲਕੁਲ ਰੰਗਲਾ ਪੰਜਾਬ ਇਹਨਾਂ ਦੇ ਨਾਲ ਹੋਏਗਾ। ਜਿਸ ਵਕਤ ਸਾਰੀ ਨੌਜਵਾਨੀ ਖਿੱਤਿਆਂ ਤੇ ਲੱਗੀ ਹੋਏਗੀ, ਕੰਮਕਾਰ ਕਰ ਰਹੀ ਹੋਏਗੀ, ਇੰਪਲੋਇਡ ਹੋਏਗੀ, ਰੰਗਲਾ ਪੰਜਾਬ ਆਪਣੇ ਆਪ ਬਣੇਗਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.